ਨਦਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਬੈ ਰਹੈ ਲਿਵ ਲਾਏ। ਆਤਮਾ ਪਰਮਾਤਮਾ ਏਕੋ ਕਰੈ, ਅੰਤਰ ਕੀ ਦੁਵਿਧਾ ਅੰਤਰ ਮਰੈ। ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ ਫਿਰ ਕਾਲ ਨਾ ਖਾਏ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਕਮਲਾਂ ਪਾਸ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਸੰਧਿਆ ਵੇਲੇ ਦੇ ਪਾਵਨ ਦੀਵਾਨਾਂ ਦੇ ਅੰਦਰ ਸਤਿਗੁਰੂ ਜੀ ਨੇ ਅਸੀਸ ਦੇ ਕੇ ਸਾਨੂੰ ਨਿਵਾਜਿਆ ਏ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਉਪਰੰਤ ਹਜ਼ੂਰ ਦੀ ਜੋ ਪਾਵਨ ਵਿਚਾਰ ਹੈ, ਦੁਵਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਦੀ ਪਾਵਨ ਵਿਚਾਰ ਸਰਵਣ ਕਰਨ ਲਈ ਅਸੀਂ ਇਕੱਤਰ ਹੋਏ ਹਾਂ। ਆਓ ਜਿਤਨਾ ਕੁ ਸਮਾਂ ਸਾਨੂੰ ਗੁਰੂ ਨਾਨਕ ਦਾ ਦੇਵ ਜੀ ਦੇ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਮਿਲਿਆ ਏ, ਉਤਨੇ ਸਮੇਂ ਨੂੰ ਅਸੀਂ ਸੱਚੇ ਗੁਰੂ ਦੇ ਸੱਚੀ ਵਿਚਾਰ ਦੇ ਨਾਲ ਆਪਣੇ ਮਨ ਨੂੰ ਜੋੜੀਏ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ ਜੀ। ਕਰੋ ਜੀ ਰਸਨਾ ਪਵਿੱਤਰ, ਇੱਕੋ ਹੀ ਆਵਾਜ਼ ਦੇ ਵਿੱਚ ਰਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਬੇਣੀ ਜੀ ਦਾ ਪਾਵਨ ਸ਼ਬਦ ਪ੍ਰਚਲਿਤ ਹੈ। ਆਪ ਜੀ ਨੇ ਬੜੀ ਇਕਾਗਰਤਾ ਦੇ ਸਹਿਤ ਪਿਛਲੇ ਦੀਵਾਨਾਂ ਦੇ ਵਿੱਚ ਇਹ ਕਥਾ ਸਰਵਣ ਕੀਤੀ ਹੈ। ਬੜੀਆਂ ਉਦਾਹਰਣਾਂ ਦੇ ਤਹਿਤ ਭਗਤ ਜੀ ਨੇ ਸਾਨੂੰ ਉਦਾਹਰਣ ਦੇ ਕੇ ਸਮਝਾਇਆ ਹੈ ਕਿ ਜਿਹੜੇ ਕੰਮ ਲਈ ਪਰਮਾਤਮਾ ਨੇ ਕਿਰਪਾ ਕਰਕੇ ਤੈਨੂੰ ਮਨੁੱਖਾ ਜਨਮ ਦੀ ਪ੍ਰਧਾਨਗੀ ਦਿੱਤੀ ਸੀ, ਭਾਵ ਕਿ ਸ੍ਰਿਸ਼ਟੀ ਦੇ ਵਿੱਚ ਭੇਜਿਆ ਸੀ, ਤੂੰ ਉਹ ਤੋਂ ਬਿਲਕੁਲ ਮੁਕਰਰ ਹੋ ਕੇ ਆਪਣੇ ਮਨ ਦੀ ਗੱਲ ਨੂੰ ਪਹਿਲ ਦੇ ਆਧਾਰ ਤੇ ਸੁਣਦਿਆਂ ਹੋਇਆਂ ਗੁਰੂ ਤੋਂ ਬੇਮੁਖ ਹੋਈ ਬੈਠਾ ਹੈ। ਭਗਤ ਬੇਣੀ ਜੀ ਨੇ ਉਦਾਹਰਣ ਦਿੱਤੀ ਸੀ, ਬਾਲ ਵਿਨੋਦ ਚਿੰਦ ਰਸ ਲਾਗਾ ਖਿਨ ਖਿਨ ਮੋਹਿ ਵਿਆਪੈ। ਹੁਣ ਬਾਲ ਹੁੰਦੀ ਹੈ ਜੀ ਖੇਡਣ ਵਾਲੀ ਉਮਰ, ਭਾਵ ਕਿ ਬਚਪਨ। ਹਜ਼ੂਰ ਕਹਿੰਦੇ ਕੁਝ ਸਮਾਂ ਤਾਂ ਤੂੰ ਆਪਣੇ ਖੇਡਣ ਵਾਲੀਆਂ ਉਮਰਾਂ ਦੇ ਵਿੱਚ ਹੀ ਬਾਲ ਵਿਨੋਦ, ਭਾਵ ਕਿ ਉਹਨਾਂ ਦੇ ਵਿੱਚ ਹੀ ਰਸਮਸ ਲੱਗਿਆ ਰਿਹਾ। ਪਰਮਾਤਮਾ ਦੇ ਨਾਮ ਨੂੰ ਤੂੰ ਉਹ ਸਮੇਂ ਦੇ ਵਿੱਚ ਧਿਆਉਣਾ ਸੀ, ਤੂੰ ਅਜ਼ਾਈਂ ਗਵਾ ਦਿੱਤਾ। ਸਭ ਤੋਂ ਸੌਖਾ ਤਰੀਕਾ ਹੁੰਦਾ ਹੈ, ਕਿਉਂ ਆਪਾਂ ਆਖਦੇ ਹਾਂ ਕਿ ਬੱਚੇ ਨੂੰ ਜੇ ਛੋਟੀ ਉਮਰੇ ਹੀ ਪਰਮਾਤਮਾ ਦੇ ਦਰ ਵੱਲ ਨੂੰ ਮੋੜ ਲਿਆ ਜਾਵੇ, ਗੁਰਬਾਣੀ ਦੇ ਦਰ ਵੱਲ ਨੂੰ ਮੋੜ ਲਿਆ ਜਾਵੇ, ਤਾਂ ਬੱਚਾ ਕਦੇ ਵੀ ਆਪਣੇ ਮਾਰਗ ਤੋਂ ਥਿੜਕਦਾ ਨਹੀਂ ਹੈ। ਹਜ਼ੂਰ ਕਹਿੰਦੇ ਸਭ ਤੋਂ ਸੌਖਾ ਤਰੀਕਾ ਸੀ ਤੇਰੇ ਕੋਲ ਉਹ ਉਮਰ ਦੇ ਵਿੱਚ ਆਪਣੇ ਆਪ ਨੂੰ ਖੜ੍ਹਾ ਕਰਨ ਦਾ, ਆਪਣੇ ਆਤਮ ਅਵਸਥਾ ਨੂੰ ਅਡੋਲ ਬਣਾਉਣ ਦਾ। ਪਰ ਹਜ਼ੂਰ ਕਹਿੰਦੇ ਚਿੰਦ ਰਸ ਲਾਗਾ ਖਿਨ ਖਿਨ ਮੋਹਿ ਵਿਆਪੈ, ਤੂੰ ਤਾਂ ਖਿਨ ਖਿਨ ਦੇ ਵਿੱਚ, ਘੜੀ ਘੜੀ ਦੇ ਵਿੱਚ ਆਪਣੇ ਮਨ ਨੂੰ ਡੁਲਾਉਂਦਾ ਰਿਹਾ ਹੈ। ਕੋਈ ਅਜਿਹਾ ਹਜ਼ੂਰ ਕਹਿੰਦੇ ਹੈ ਹੀ ਨਹੀਂ ਜਿਹਦੇ ਵਿੱਚ ਤੂੰ ਆਪਣੇ ਆਪ ਦੇ ਵਿੱਚ ਪੂਰਾ ਉਤਰਿਆ ਹੋਵੇਂ। ਜਿਹੜੀਆਂ ਤੇਰੇ ਮਨ ਦੇ ਵਿੱਚ ਭਾਵਨਾਵਾਂ ਸੀ ਉਹ ਤੋਂ ਬਿਲਕੁਲ ਉਲਟ ਹੋ ਕੇ ਤੂੰ ਆਪਣੇ ਮਨ ਨੂੰ, ਜੀਵਨ ਨੂੰ ਸਿੱਧੇ ਰਸਤੇ ਪਾਉਣ ਦੀ ਕਦੇ ਕੋਸ਼ਿਸ਼ ਹੀ ਨਹੀਂ ਕੀਤੀ।
ਮਨ ਦੇ ਵਿੱਚ ਵਿਚਾਰ ਸੀ ਕਿ ਤੈਨੂੰ ਭਾਈ ਤੇਰੇ ਕੀਤੇ ਹੋਏ ਗੁਨਾਹਾਂ ਦੀ ਤੌਬਾ ਕਰਾ ਕੇ ਤੇਰੇ ਪਿਛਲੇ ਔਗਣਾਂ ਨੂੰ ਬਖਸ਼ ਕੇ ਤੈਨੂੰ ਅੱਗੇ ਤੋਂ ਮਾਰਗ ਪਾਈਏ, ਪਰ ਹਜ਼ੂਰ ਕਹਿੰਦੇ ਤੇਰੀ ਇਹ ਜਿਹੀ ਪਛਾਣ ਨਹੀਂ ਬਣੀ ਕਿ ਤੂੰ ਉਹਨਾਂ ਔਗਣਾਂ ਨੂੰ ਬਖਸ਼ਾਉਣ ਦੇ ਯੋਗਤਾ ਅਵਸਥਾ ਦੇ ਵਿੱਚ ਆਵੇ। ਕਿੰਨੀਆਂ ਉਦਾਹਰਣਾਂ ਸਤਿਗੁਰੂ ਜੀ ਦੇ ਪਾਵਨ ਸ਼ਬਦ ਦੇ ਵਿੱਚ ਸਾਨੂੰ ਮਿਲੀਆਂ ਨੇ ਇਸ ਭਗਤ ਮੀਣੀ ਜੀ ਦੇ। ਕਿੰਨੀ ਉਦਾਹਰਣਾਂ ਦੇ ਸਹਿਤ ਉਹਨਾਂ ਨੇ ਸਮਝਾਇਆ ਕਿ ਰਸ ਮਿਸ ਮੇਦ ਅੰਮ੍ਰਿਤ ਵਿਖ ਚਾਖੀ ਤੋ ਪੰਚ ਪਰਖਤ ਸੰਤਾਪੇ। ਹੁਣ ਰਸ ਦਾ ਅਰਥ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਮਾਇਆ ਦਾ ਰਸ ਭੋਗਣਾ, ਮਿਸ ਦਾ ਅਰਥ ਹੈ ਬਹਾਨਾ। ਭਗਤ ਜੀ ਆਖਦੇ ਨੇ ਕਿ ਹੁਣ ਜਦੋਂ ਤੂੰ ਮਾਇਆ ਦੇ ਰੂਪ ਦੇ ਵਿੱਚ ਸਾਰੇ ਪਦਾਰਥਾਂ ਦਾ ਰਸ ਮਾਣਿਆ ਹੈ ਨਾ, ਤਾਂ ਤੂੰ ਜੇ ਚਖਿਆ ਏ ਤੈਨੂੰ ਇਹ ਮਾਇਆ ਦੇ ਰਸ ਚਖਣ ਦੇ ਨਾਲ ਤੇਰੀ ਜਿਹਬਾ ਦੇ ਉੱਤੇ ਅਜਿਹਾ ਰਸ ਦਾ ਸਵਾਦੀਲਾ ਪਦਾਰਥ ਚਿਪਕ ਗਿਆ ਏ, ਜਿਹਨੂੰ ਆਖਦੀ ਆਪਾਂ ਸ਼ਬਦ ਕਿ ਉਹ ਸਵਾਦਲਾ ਪਦਾਰਥ ਦਾ ਮੋਹ ਆਉਣ ਲੱਗ ਪਿਆ ਏ, ਤੇ ਮੋਹ ਆਉਣ ਦੇ ਨਾਲ ਤੈਨੂੰ ਪੰਜਾਂ ਵੈਰੀਆਂ ਨੇ ਇੱਧਰੋਂ ਉੱਧਰ ਦੀ ਘੇਰਾ ਪਾ ਕੇ ਤੈਨੂੰ ਰੱਜ ਕੇ ਲੁੱਟਿਆ ਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਅਹੰਕਾਰ ਹਜ਼ੂਰ ਕਹਿੰਦੇ ਸਭ ਦਾ ਵੱਡਾ ਵੈਰੀ ਹੈ ਜੀ, ਪਰ ਦੁਵਿਧਾ ਦੂਰ ਕਰੋ ਲਿਵ ਦਾਏ। ਹਜ਼ੂਰ ਕਿੱਥੇ ਗੱਲ ਆਖਦੇ ਨੇ ਕਿ ਮਨ ਨੂੰ ਚਿੱਤੇ ਪਨ ਨੂੰ ਗੁਰੂ ਦੇ ਵਿਚਾਰ ਨਾਲ ਦੂਰ ਕੀਤਾ ਜਾ ਸਕਦਾ ਹੈ, ਉੱਥੇ ਦਾਰੂ ਪੀ ਸਮਾਈ। ਜੇ ਹੰਕਾਰ ਦਿੱਤਾ ਹੈ ਅਹੰਕਾਰ ਹਜ਼ੂਰ ਨੇ, ਤਾਂ ਇਹਦਾ ਸਭ ਤੋਂ ਵੱਡਾ ਤੋੜ ਵੀ ਪ੍ਰਮਾਤਮਾ ਨੇ ਤੇਰੇ ਉਸ ਹੀ ਮਨ ਦੇ ਵਿੱਚ ਦੇ ਦਿੱਤਾ ਹੈ। ਹਜ਼ੂਰ ਨੇ ਉਦਾਹਰਣ ਦਿੱਤੀ ਹੈ ਕਿ ਜਪ ਤਪ ਸੰਜਮ, ਜਪ ਤਪ ਸੰਜਮ ਭਾਵ ਕਿ ਛੋੜ ਸੁਕ੍ਰਿਤ ਮਤ ਰਾਮ ਨਾਮ ਨ ਅਰਾਧਿਆ। ਹੁਣ ਜਪ ਦਾ ਅਰਥ ਹੈ ਭਾਈ ਪਰਮਾਤਮਾ ਦੀ ਕਦੇ ਭਗਤੀ ਨਹੀਂ ਕੀਤੀ, ਸੰਜਮ ਇੰਦਰੀਆਂ ਨੂੰ ਆਪਣੇ ਪਰਮਾਤਮਾ ਨੂੰ ਇਸ਼ਟਮਰਤੀ ਧਿਆਉਣ ਦੇ ਨਾਲ ਜਦੋਂ ਗਿਆਨ ਇੰਦਰੀ ਉਜਾਗਰ ਹੋ ਜਾਂਦੇ ਨੇ, ਫਿਰ ਸੁਭਾਵਿਕ ਹੈ ਜੀ ਤੁਹਾਡਾ ਮਨ ਕਦੇ ਉਹ ਕਰਮ ਕਰਨ ਨੂੰ ਦਿਲ ਨਹੀਂ ਕਰਦਾ। ਉਹ ਕਦੇ ਵੀ ਤੁਸੀਂ ਆਪਣੇ ਗੁਰੂ ਤੋਂ ਬੇਮੁਖ ਹੋਣ ਵਾਲੇ ਰਾਹ ਨੂੰ ਕਦੇ ਵੀ ਨਹੀਂ ਛੂਹੋਗੇ। ਤੁਰਨਾ ਤਾਂ ਇੱਕ ਪਾਸੇ ਦੀ ਗੱਲ ਹੈ, ਕਦੇ ਵੀ ਤੁਸੀਂ ਆਪਣੇ ਗਿਆਨ ਇੰਦਰੀਆਂ ਨੂੰ ਉਧਰ ਨੂੰ ਨਹੀਂ ਪ੍ਰੇਰਿਤ ਕਰੋਗੇ। ਜਦੋਂ ਹਜ਼ੂਰ ਨੇ ਕਿਰਪਾ ਕੀਤੀ ਸੰਜਮ ਵਾਲੀ ਅਵਸਥਾ ਦੇ ਵਿੱਚ ਆ ਗਏ, ਸੁਕ੍ਰਿਤ ਮਤ ਪੁੰਨ ਕਰਮ ਵਾਲੀ ਬੁੱਧ, ਦਾਨ ਪੁੰਨ ਆਪਾਂ ਆਖਦੇ ਹਾਂ ਨਾ ਜੀ, ਦਾਨ ਪੁੰਨ ਕਰਨ ਵਾਲੀ ਸੁਚੱਜੀ ਬੁੱਧੀ। ਹਜ਼ੂਰ ਆਖਦੇ ਨੇ, ਭਗਤ ਮੀਣੀ ਜੀ ਨੇ ਸ਼ਬਦ ਵਰਤਿਆ ਏ, ਜਪ ਤਪ ਸੰਜਮ ਛੋਡ ਸੁਕ੍ਰਿਤ ਮਤ ਰਾਮ ਨਾਮ ਨਾ ਅਰਾਧਿਆ। ਕਹਿੰਦੇ ਜਪ ਤਪ ਸੰਜਮ ਦੇ ਪੁੰਨ ਕਰਮ ਕਰਨ ਵਾਲੇ ਕਰਮਾਂ ਤੂੰ ਕਦੇ ਕੀਤਾ ਹੀ ਨਹੀਂ, ਕਦੇ ਗੁਰੂ ਨਾਮ ਨੂੰ ਧਿਆਇਆ ਹੀ ਨਹੀਂ। ਹਜ਼ੂਰ ਕਹਿੰਦੇ ਬਈ ਕਿੱਡੀ ਵੱਡੀ ਕਿ ਤੈਨੂੰ ਜ਼ਿੰਦਗੀ ਦਿੱਤੀ ਸੀ, ਪ੍ਰਭੂ ਦੇ ਨਾਮ ਨੂੰ ਕਦੇ ਸਿਮਰਿਆ ਹੀ ਨਹੀਂ, ਪਰ ਅਸਲੇ ਦੇ ਵਿੱਚ ਤੇਰੀ ਰਾਹ ਦੀ ਮੁਸਾਫਰੀ ਕਿੰਨੀ ਕੁ ਇਕੱਤਰ ਹੋ ਸਕਦੀ ਸੀ। ਹੁਣ ਰਾਹ ਦੀ ਮੁਸਾਫਰੀ ਕਿੰਨੀ ਕੁ ਇਕੱਤਰ ਹੋ ਸਕਦੀ ਸੀ। ਹੁਣ ਇੱਕ ਸੇਠ ਨੇ ਕਾਫੀ ਲੋਕਾਂ ਨੂੰ ਵਿਆਜ ਦੇ ਉੱਤੇ ਮਾਇਆ ਦਿੱਤੀ ਹੋਈ ਸੀ। ਹੁਣ ਜਿਹੜੇ ਬੰਦੇ ਤੋਂ ਉਹਨੇ ਮਾਇਆ ਵਾਪਸ ਲੈਣੀ ਸੀ, ਉਹਦਾ ਮੂਲ ਦੇ ਨਾਲੋਂ ਵਿਆਜ ਵੱਧ ਗਿਆ। ਉਹ ਰੋਜ਼ਾਨਾ ਮੋੜਨ ਲਈ ਬੰਦਾ ਤਰਲੇ ਮਿੰਨਤਾਂ ਕਰਿਆ ਕਰੇ ਕਿ ਤੂੰ ਮੇਰੇ ਭਾਈ ਪੈਸੇ ਮੋੜ ਦੇ। ਉਹ ਰੋਜ਼ਾਨਾ ਲੈਣ ਵਾਲਾ ਜਿਹਨੇ ਬੰਦੇ ਨੇ ਹੱਥ ਜੋੜ ਕੇ ਲਏ ਸੀ ਨਾ ਕਿ ਦੋਵੇਂ ਹੱਥ ਜੋੜ ਕੇ ਤੈਨੂੰ ਪੈਸੇ ਵਾਪਸ ਕਰਾਂਗਾ, ਉਹ ਰੋਜ਼ਾਨਾ ਟਾਲ ਮਟੋਲੇ ਕਰਿਆ ਕਰੇ। ਉਹਨੇ ਅੱਕ ਕੇ ਪੁਲਿਸ ਦੇ ਵਿੱਚ ਸ਼ਿਕਾਇਤ ਕਰਤੀ, ਸ਼ਿਕਾਇਤ ਤੋਂ ਵੀ ਕੁਝ ਨਹੀਂ ਹੋਇਆ, ਅੱਗੇ ਪੁਲਿਸ ਕੇਸ ਬਣ ਕੇ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਕੇਸ ਲੱਗ ਗਿਆ।
ਉਹ ਸੇਠ ਨੇ ਜਾ ਕੇ ਜੱਜ ਦੇ ਮੂਹਰੇ ਇਹ ਗੱਲ ਆਖੀ। ਜੱਜ ਨੇ ਆਖਿਆ ਕਿ ਤੇਰੇ ਕਿੰਨੀ ਮਾਇਆ ਹੈ, ਕਿੰਨੇ ਪੈਸੇ ਕਿੰਨੇ ਵਾਪਸ ਲੈਣੇ ਨੇ ਤੇ ਕਿੰਨੇ ਇਹਨੂੰ ਛੱਡਣੇ ਨੇ। ਕਹਿੰਦੇ ਜੱਜ ਸਾਹਿਬ ਕੀ ਛੱਡਾਂ, ਮੂਲ ਦੇ ਨਾਲ ਤਾਂ ਵਿਆਜ ਇਕੱਤਰ ਹੋਇਆ ਪਿਆ ਏ। ਹੁਣ ਜੱਜ ਕਹਿੰਦਾ ਭਾਈ ਇੱਕ ਚੀਜ਼ ਤੈਨੂੰ ਛੱਡਣੀ ਪੈਣੀ ਆ, ਸਮਾਂ ਦੇ ਲਓ ਕਿੰਨਾ ਹੋ ਗਿਆ ਏ। ਪੈਸੇ ਦੇਣ ਵਾਲਾ ਜੇ ਦੇਣ ਜੋਗਾ ਹੁੰਦਾ ਤੈਨੂੰ ਉਹਨੇ ਸਮੇਂ ਦੇ ਮੁਤਾਬਕ ਦੇ ਦਿੰਦਾ। ਜੇ ਪੈਸੇ ਦੇਣ ਵਾਲਾ ਉਹ ਵਿਅਕਤੀ ਦੇਣ ਦੀ ਯੋਗ ਅਵਸਥਾ ਦੇ ਵਿੱਚ ਆਉਂਦਾ, ਉਹਨੂੰ ਮੁੜਦੇ ਹੁੰਦੇ ਤਾਂ ਤੈਨੂੰ ਮੋੜ ਦਿੰਦਾ। ਹੁਣ ਤੈਨੂੰ ਇੱਕ ਚੀਜ਼ ਛੱਡਣੀ ਪੈਣੀ ਆ, ਜਾਂ ਮੂਲ ਛੱਡ ਦੇ ਜਾਂ ਵਿਆਜ ਛੱਡ ਦੇ। ਹੁਣ ਮਨ ਵਿੱਚ ਆਇਆ ਕਿ ਜੇ ਮੂਲ ਤਾਂ ਹਜੇ ਥੋੜ੍ਹਾ ਏ, ਵਿਆਜ ਤਾਂ ਮੂਲ ਦੇ ਨਾਲੋਂ ਚੌਗੁਣਾ ਤੋਗੁਣਾ ਹੋਇਆ ਪਿਆ ਏ, ਕਿਉਂ ਨਾ ਮੈਂ ਆਪਣਾ ਮੂਲ ਹੀ ਛੱਡ ਦੇਵਾਂ। ਕਹਿੰਦਾ ਜੀ ਮੈਂ ਮੂਲ ਛੱਡ ਦਿੰਦਾ। ਜੱਜ ਸਾਹਿਬ ਕਹਿੰਦੇ ਭਾਈ ਤੇਰਾ ਅੱਜ ਤੋਂ ਤੇਰਾ ਇਹ ਖਾਰਜ ਹੋ ਗਿਆ ਕੇਸ, ਜਿਹਨੇ ਕਿ ਆਪਣਾ ਮੂਲ ਹੀ ਛੱਡ ਦਿੱਤਾ ਉਹਦੇ ਪਿੱਛੇ ਵਿਆਜ ਦੀ ਕੋਈ ਔਕਾਤ ਨਹੀਂ ਰਹਿ ਗਈ। ਤਾਂ ਹੀ ਹਜ਼ੂਰ ਨੇ ਸਾਨੂੰ ਇੱਕ ਓੰਕਾਰ ਦੀ ਤਾਕੀਦ ਨਾਲ ਸਮਝਾਇਆ ਕਿ ਭਾਈ ਇੱਕ ਓੰਕਾਰ ਦੇ ਤੁਸੀਂ ਆਪਣੇ ਮੂਲ ਦੇ ਨਾਲ ਜੁੜੇ ਰਹੇ ਹੋ, ਪਰਮਾਤਮਾ ਤੁਹਾਡਾ ਮੂਲ ਹੈ। ਜਦੋਂ ਬੰਦਾ ਆਪਣੇ ਪਰਮਾਤਮਾ ਨੂੰ ਟੁੱਟ ਜਾਂਦਾ ਹੈ, ਪਿੱਛੇ ਉਹਦੇ ਕੰਮ ਕਾਰਾਂ ਦੀ ਕੋਈ ਫਿਰ ਹੈਸੀਅਤ ਨਹੀਂ ਪੈਂਦੀ ਕਿ ਕਿੰਨੀ ਔਕਾਤ ਦਾ ਬੰਦਾ ਮਾਲਿਕ ਹੈ। ਕਹਿੰਦੇ ਤੇਰੇ ਭਾਈ ਮੂਲ ਦੀ ਕੋਈ ਔਕਾਤ ਹੀ ਨਹੀਂ, ਵਿਆਜ ਦਾ ਕਿੱਥੋਂ ਤੂੰ ਖੱਟੇਗਾ। ਹਜ਼ੂਰ ਕਹਿੰਦੇ ਨਾਮ ਜਪਿਆ ਹੀ ਨਹੀਂ, ਕਦੇ ਸੇਵਾ ਸਿਮਰਨ ਕਰਕੇ ਦੇਖਿਆ ਹੀ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੇ ਸਾਨੂੰ ਕਦੋਂ ਤੱਕ ਬਦਲਣਾ ਹੈ, ਕਦੋਂ ਤੱਕ ਅਸੀਂ ਬਦਲੇ ਜਾ ਸਕਦੇ ਹਾਂ। ਭਾਈ ਗੁਰਦਾਸ ਜੀ ਆਖਦੇ ਹੁੰਦੇ ਨੇ, ਕਹਿੰਦੇ ਉਹੀ ਬੰਦਾ ਬਦਲਣਾ ਚਾਹਵੇਗਾ ਜੋ ਆਪਣੇ ਆਪ ਨੂੰ ਬਦਲ ਰਿਹਾ ਏ ਜਾਂ ਬਦਲਣਾ ਚਾਹੁੰਦਾ ਏ। ਉਹੀ ਬੰਦਾ ਗੁਰੂ ਘਰ ਆਵੇਗਾ ਜੋ ਬੰਦਾ ਗੁਰੂ ਘਰ ਆਉਣਾ ਚਾਹੁੰਦਾ ਏ। ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਸਾਲਾਂ ਸਾਲ ਲੰਘ ਜਾਂਦੇ ਨੇ, ਬੰਦਾ ਕਈ ਵਾਰ ਬੰਦੀ ਛੋੜ ਦਿਵਸ ਵਾਲੇ ਹੀ ਆਉਂਦਾ ਏ, ਕਈ ਵਾਰ ਹਾੜੀ ਸਾਉਣੀ ਜਾਂ ਸੰਗਰਾਂਦ ਤੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਹੁੰਦੇ ਨੇ। ਬੜਾ ਦੁੱਖ ਲੱਗਦਾ ਜਦੋਂ ਸਾਡੇ ਬੱਚੇ ਸਾਡੇ ਮੂੰਹ ਦੇ ਉੱਤੇ ਆਖ ਦਿੰਦੇ ਨੇ ਕਿ ਸਾਡੇ ਕੋਲ ਤਾਂ ਬਾਣੀ ਪੜ੍ਹਨ ਲਈ ਸਮਾਂ ਹੀ ਹੈ ਨਹੀਂ। ਮੂੰਹ ਦੇ ਉੱਤੇ ਗੱਲ ਆਖ ਦਿੰਦੇ ਨੇ, ਨਹੀਂ ਸਾਡੇ ਕੋਲ ਸਮਾਂ ਨਹੀਂ, ਸਾਡੇ ਤੋਂ ਗਲਤੀਆਂ ਹੋ ਜਾਣਗੀਆਂ। ਪਰ ਹਜ਼ੂਰ ਕਹਿੰਦੇ ਨੇ ਭਾਈ ਪਰਮਾਤਮਾ ਬੜਾ ਬੇਅੰਤ ਹੈ, ਉਹ ਵਾਹਿਗੁਰੂ ਧੁਰ ਕੀ ਬਾਣੀ ਹੈ ਨਾ ਜੀ, ਬਾਣੀ ਅਗਾਧ ਬੋਧ, ਸ਼ੁੱਧ ਬਾਣੀ ਕੌਣ ਪੜ੍ਹ ਸਕਦਾ ਏ। ਪਰਮਾਤਮਾ ਕਿਰਪਾ ਕਰੇ ਆਪਣੀ ਬੁੱਧੀ ਤੇ ਆਪਣੀ ਸਮਰੱਥਾ ਦੇ ਨਾਲ ਹਰੇਕ ਬੰਦਾ ਸ਼ੁੱਧ ਬਾਣੀ ਪੜ੍ਹਨ ਦੀ ਕਿਰਪਾ ਦੇ ਨਾਲ ਹਜ਼ੂਰੀ ਦੇ ਅੰਦਰ ਬਹਿੰਦਾ ਏ। ਪਰ ਹਜ਼ੂਰ ਦੇ ਚਰਨਾਂ ਕਮਲਾਂ ਪਾਸ ਅਜਿਹਾ ਬੰਦਾ ਕੋਈ ਵੀ ਨਹੀਂ ਆਇਆ ਜੋ ਸ਼ੁੱਧ ਬਾਣੀ ਪੜ੍ਹਨ ਦਾ ਮਨ ਬਣਾ ਕੇ ਆਖੇ ਕਿ ਜੀ ਮੈਂ ਸ਼ੁੱਧ ਬਾਣੀ ਪੜ੍ਹੀ ਹੈ। ਆਪਾਂ ਰੋਜ਼ਾਨਾ ਅਰਦਾਸ ਦੇ ਵਿੱਚ ਆਖਦੇ ਹਾਂ ਕਿ ਸਤਿਗੁਰੂ ਜੀ ਤੁਹਾਡੇ ਪਰਵਾਵਨ ਦਰਬਾਰ ਦੇ ਅੰਦਰ ਵਿਚਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ ਜੀ ਭੁੱਲਾਂ ਗਲਤੀਆਂ ਹੋ ਗਈਆਂ ਨੇ। ਜੇ ਅਸੀਂ ਇੱਕ ਸ਼ਬਦ ਅਰਥ ਲਈਏ ਨਾ ਕਿ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਫਿਰ ਇਹਦੇ ਵਿੱਚ ਸਾਡੀ ਸਿਆਣਪ ਝਲਕਦੀ ਹੈ ਕਿ ਹਜ਼ੂਰ ਜੇ ਤੁਸੀਂ ਕਹਿੰਦੇ ਹੋ ਤਾਂ ਹੋ ਗਈਆਂ ਹੋਣਗੀਆਂ, ਮੇਰੇ ਕੋਲ ਤਾਂ ਕੋਈ ਗਲਤੀ ਹੋਈ ਨਹੀਂ। ਇਹਦੇ ਵਿੱਚ ਸਿਆਣਪ ਦਾ ਇੱਕ ਧੁੰਮ ਕਿਣਕਾ ਮਾਤਰ ਸਾਡੇ ਵਿੱਚ ਝਲਕ ਰਿਹਾ ਏ। ਅਸੀਂ ਸਿਆਣੇ ਨਹੀਂ, ਅਸੀਂ ਮਤਹੀਣ ਹਾਂ। ਜਦੋਂ ਪਰਮਾਤਮਾ ਜੀ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਖਦੇ ਨੇ ਕਿ ਤੇਰਾ ਕੀਤਾ ਜਾਤੋਂ ਨਾਹੀ ਮੈਨੂੰ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਕੋ ਗੁਣ ਨਾਹੀ ਆਪੇ ਤਰਸ ਪਿਓਈ। ਜਦੋਂ ਪਰਮਾਤਮਾ ਨੇ ਤਰਸ ਕੀਤੀ ਤਾਂ ਗੁਰਬਾਣੀ ਦੇ ਨਾਲ ਜੁੜੇ ਆ ਨਾ ਜੀ। ਨਹੀਂ ਤਾਂ ਭਗਤ ਵੀਰ ਜੀ ਨੇ ਆਖਿਆ ਕਿ ਜਪ ਤਪ ਸੰਜਮ ਛੋੜ ਸੁਕ੍ਰਿਤ ਮਤ ਰਾਮ ਨਾਮ ਨ ਆਰਾਧਿਆ। ਕਹਿੰਦੇ ਨਾ ਤਾਂ ਕਦੇ ਗੁਰੂ ਦਾ ਨਾਮ ਜਪਿਆ, ਨਾ ਜਪ ਨਾ ਤਪ ਕੀਤਾ, ਨਾ ਸੰਜਮ ਕੀਤਾ, ਨਾ ਤੇਰੇ ਵਿੱਚ ਸਿਆਣਪ ਆਈ ਹੈ, ਨਾ ਤਾਂ ਕਦੇ ਸੁਕ੍ਰਿਤ ਭਾਵ ਕੇ ਦਾਨ ਪੁੰਨ ਕਰਨ ਵਾਲਾ ਕਦੇ ਕਰਮ ਕੀਤਾ ਹੀ ਕੋਈ ਨਹੀਂ।
ਹਜ਼ੂਰ ਕਹਿੰਦੇ ਫਿਰ ਇਹ ਰਾਮ ਨਾਮ ਨਾ ਅਰਾਧਿਆ, ਕਦੇ ਗੁਰੂ ਦਾ ਨਾਮ ਜਪ ਕੇ ਵੀ ਦੇਖਿਆ ਕਿ ਪਰਮਾਤਮਾ ਕਿੱਡਾ ਕੁ ਬੇਅੰਤ ਹੈ, ਉਹਦਾ ਮੂਲ ਆਕਾਰ ਕਦੋਂ ਕੁ ਕਿੱਥੋਂ ਤੱਕ ਵਿਸ਼ਾਲ ਰੂਪ ਦੇ ਵਿੱਚ ਫੈਲਿਆ ਹੋਇਆ ਹੈ। ਕਦੇ ਉਹ ਪਰਮਾਤਮਾ ਦੀ ਇਕਾਈ ਦੇ ਵਿੱਚ ਆ ਕੇ ਦੇਖਿਆ ਕਿ ਪਰਮਾਤਮਾ ਕਿੱਡਾ ਕੁ ਹੈ। ਅਗਲੀ ਪੰਕਤੀ ਜੋ ਸਾਰਿਆਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਲਾਗੂ ਹੁੰਦੀ ਹੈ ਜੀ, ਇਹ ਗੁਰੂ ਗੁਰਪ੍ਰਸਾਦ ਆਪਾਂ ਪਹਿਲਾਂ ਪੜ੍ਹ ਕੇ ਹਟੇ ਆ ਨਾ ਜੀ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਮਾਤਮਾ ਨੂੰ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੀ, ਆਪਣੀ ਕਿਰਪਾ ਦੇ ਨਾਲ ਹੀ ਪਰਮਾਤਮਾ ਪਵਾਇਆ ਜਾ ਸਕਦਾ ਹੈ, ਨਹੀਂ ਕਿਸੇ ਦੀ ਨਿਹਸਤੀ ਨਹੀਂ ਕਿ ਪਰਮਾਤਮਾ ਨੂੰ ਪਾਏ ਵੇ। ਹਜ਼ੂਰ ਨੇ ਸ਼ਬਦ ਵਰਤਿਆ ਇਹ ਭਗਤ ਬੀਣੀ ਜੀ ਆਖਦੇ ਨੇ, ਉਛਲਿਆ ਕਾਮ ਕਾਲ ਮਤ ਲਾਗੀ ਤੋ ਆਨ ਸਕਤ ਗਲ ਬਾਂਧਿਆ। ਤੇਰੇ ਅੰਦਰ ਕਾਮ ਨੇ ਜੋਰਾਂ ਦੇ ਵਿੱਚ ਜ਼ੋਰ ਪਾਇਆ ਹੋਇਆ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਭ ਤੋਂ ਪਹਿਲਾਂ ਜੋ ਵੈਰੀ ਆਉਂਦਾ ਉਹ ਕਾਮ ਦਾ ਹੀ ਆਉਂਦਾ ਹੈ। ਹਜ਼ੂਰ ਨੇ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਭਗਤ ਮੀਣੀ ਜੀ ਨੇ ਸ਼ਬਦ ਵਰਤਿਆ, ਕੋਈ ਲੁਕੋ ਨਹੀਂ ਰੱਖਿਆ। ਜ਼ਿੰਦਗੀ ਦੀ ਜੋ ਅਹਿਮ ਕੜੀ ਹੈ ਉਹਨੂੰ ਜੋੜਨ ਦਾ ਉਪਦੇਸ਼ ਬਖਸ਼ਿਆ ਕਿ ਤੇਰੇ ਅੰਦਰ ਕਾਮ ਜੋਰਾਂ ਵਿੱਚ ਹੈ, ਭੈੜੇ ਪਾਸੇ ਤੇਰੀ ਮਤ ਜ਼ਿਆਦਾਤਰ ਲੱਗਦੀ ਹੈ। ਭੈੜੀ ਮਤ ਤੁਸੀਂ ਆਪ ਜੀ ਸ਼ਬਦ ਅਰਥ ਪੜ੍ਹ ਕੇ ਦੇਖਿਓ ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਟੀਕਾ ਰਹਿਤ ਬਾਣੀ ਦੇ ਕਈ ਟੀਕੇ ਮਿਲ ਜਾਣਗੇ, ਉਹਨਾਂ ਦੇ ਵਿੱਚ ਤੁਸੀਂ ਅਰਥ ਆਰਾਮਦਾਰੀ ਨਾਲ ਪੜ੍ਹ ਸਕਦੇ ਹੋ। ਪਰ ਹਜ਼ੂਰ ਦੀ ਜੋ ਵਿਚਾਰ ਹੈ ਉਹ ਅਰਥਾਂ ਸਮੇਤ ਹੀ ਪੜ੍ਹਨੀ ਚਾਹੀਏ, ਫਿਰ ਗੁਰਬਾਣੀ ਦੇ ਤੁਹਾਨੂੰ ਅਰਥ ਚੰਗੀ ਤਰ੍ਹਾਂ ਸਮਝ ਆ ਜਾਂਦੇ ਨੇ। ਹੁਣ ਹਜ਼ੂਰ ਦੀ ਵਿਚਾਰ ਦੇਖੋ, ਹਜ਼ੂਰ ਨੇ ਸ਼ਬਦ ਵਰਤਿਆ ਹੈ ਨਾ ਜੀ ਕਿ ਉਛਲਿਆ ਕਾਮ ਕਾਲ ਮਤ ਲਾਗੀ ਤੂੰ ਆਨ ਸਕਤ ਗਲ ਬਾਂਧਿਆ, ਕਿ ਤੇਰੇ ਮਨ ਦੇ ਵਿੱਚ ਕਾਮ ਜੋਰਾਂ ਦੇ ਉੱਤੇ ਜ਼ੋਰ ਪਾ ਰਿਹਾ ਏ ਤੇ ਭੈੜੇ ਪਾਸੇ ਤੇਰੀ ਮੱਤ ਜ਼ਿਆਦਾਤਰ ਲੱਗਦੀ ਹੈ। ਤੂੰ ਕਦੇ ਨਾਮ ਸਿਮਰਨ ਦੇ ਵਿੱਚ ਆਪਣੀ ਮਨ ਲਾਈ ਨਹੀਂ, ਕਾਮਾਤਰ ਹੋ ਕੇ ਤੂੰ ਇਸਤਰੀਆਂ ਨੂੰ ਇਸ ਤਰ੍ਹਾਂ ਦੇਖ ਰਿਹਾ ਏ ਕਿ ਸ਼ਾਇਦ ਤੇਰੇ ਮਨ ਵਿੱਚ ਉਹਨਾਂ ਪ੍ਰਤੀ ਕਦੇ ਪਿਆਰ ਜਾਂ ਕਦੇ ਸਤਿਕਾਰ ਆਇਆ ਹੀ ਕੋਈ ਨਹੀਂ। ਹੁਣ ਕਿੱਡਾ ਸ਼ਬਦ ਹੈ, ਮਹਿੰਗਾ ਸ਼ਬਦ ਹੈ, ਕਿੱਡੀ ਵੱਡੀ ਬਾਣੀ ਨੇ ਬਾਣ ਮਾਰ ਦਿੱਤਾ ਏ, ਹਰੇਕ ਦੇ ਮਨ ਦੀ ਇੱਕ ਕਰਾਰੀ ਸੱਟ ਵੱਜੀ ਹੈ ਨਾ। ਹਜ਼ੂਰ ਨੇ ਸ਼ਬਦ ਵਰਤਿਆ ਏ ਕਿ ਉਛਲਿਆ ਕਾਮ। ਕੋਈ ਬੰਦਾ ਇਹ ਨਹੀਂ ਆਖ ਸਕਦਾ ਕਿ ਮੈਂ ਇਹ ਤੋਂ ਬਿਲਕੁਲ ਸੁਰਖਰੂ ਹੋ ਕੇ ਆਖ ਦੇਵਾਂ ਕਿ ਮੇਰੇ ਮਨ ਵਿੱਚ ਹਰੇਕ ਲਈ ਪਿਆਰ ਤੇ ਸਤਿਕਾਰ ਹੈ। ਅਗਲੀ ਪੰਕਤੀ ਦੇ ਵਿੱਚ ਇਹਦੀ ਉਦਾਹਰਣ ਵੀ ਦੇ ਦਿੱਤੀ ਹੈ, ਤਰੁਣ ਤੇਜ ਪ੍ਰੈਤਰੈ ਤਰੁਣ ਤੇਜ ਪਰਤਰੈ ਮੁਖ ਜੋ ਹੈ ਸਰ ਅਫਸਰ ਨਾ ਪਛਾਣਿਆ। ਹਜ਼ੂਰ ਕਹਿੰਦੇ ਭਾਈ ਕਦੇ ਤੇਰੇ ਮਨ ਵਿੱਚ ਜਵਾਨੀ ਜ਼ੋਰਾਂ ਦੇ ਹੈ। ਹੁਣ ਤਰੁਣ ਦਾ ਅਰਥ ਹੈ ਤੇਜ, ਦਾ ਅਰਥ ਹੈ ਜਵਾਨੀ। ਕਹਿੰਦੇ ਤੇਰੇ ਮਨ ਦੇ ਵਿੱਚ ਇਹ ਗੱਲ ਕਦੇ ਵਹਿਮ ਹੋਵੇ। ਹੁਣ ਭਗਤ ਸਤਿਗੁਰੂ ਜੀ ਆਖਦੇ ਨੇ, ਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਭਾਈ ਤੀਨ ਅਵਸਥਾ ਜਾਨ, ਇਹ ਤਿੰਨ ਅਵਸਥਾ ਦੇ ਵਿੱਚ ਪਰਮਾਤਮਾ ਪਾਇਆ ਵੀ ਜਾ ਸਕਦਾ ਹੈ ਤੇ ਆਪਣੇ ਜੀਵਨ ਨੂੰ ਖਤਮ ਵੀ ਕੀਤਾ ਜਾ ਸਕਦਾ ਹੈ। ਬਾਲ ਜਵਾਨੀ ਅਰ ਬਿਰਧ ਫੁਨ। ਬਾਲ ਅਵਸਥਾ ਦੇ ਵਿੱਚ ਪਹਿਲਾਂ ਗੱਲ ਕੀਤੀ ਹੈ ਭਗਤ ਬੀਣੀ ਜੀ ਨੇ ਕਿ ਬਾਲ ਅਵਸਥਾ ਦੇ ਵਿੱਚ ਜਦੋਂ ਤੇਰਾ ਸਥਿਰ ਔਰਾ ਵਧਣਾ ਸੀ, ਉਹੀ ਔਰਾ ਖਤਮ ਕਰਕੇ ਤੂੰ ਗੁਰੂ ਤੋਂ ਵਿਮੁਖ ਹੋਈ ਬੈਠਾ ਹੈ। ਹੁਣ ਬਿਰਧ ਅਵਸਥਾ ਦੇ ਵਿੱਚ ਆ ਕੇ ਕਈ ਵਾਰ ਬੰਦਾ ਸਿਆਣੀ ਮਤ ਦੇਣ ਲੱਗ ਜਾਂਦਾ ਹੈ। ਸਿਆਣੀ ਮਤ ਦੇਣ ਭਾਵ ਕਿ ਭਾਵ ਆਪਣੇ ਕੀਤੇ ਹੋਏ ਗੁਨਾਹਾਂ ਤੋਂ ਮਾਫੀ ਮੰਗਦਾ ਹੈ ਤੇ ਆਪਣੇ ਧੀਆਂ ਪੁੱਤਰਾਂ ਨੂੰ ਆਪਣੀ ਕੀਤੀ ਹੋਈ ਕਮਾਈ ਤੇ ਆਪਣੀ ਗਵਾਈ ਹੋਈ ਉਸ ਸਫਲ ਪੂੰਜੀ ਦਾ ਅਹਿਸਾਸ ਦਿਵਾਉਂਦਾ ਹੈ ਕਿ ਮੈਂ ਹੁਣ ਤੱਕ ਕੀ ਗਵਾਇਆ ਹੈ, ਪੁੱਤਰੋ ਤੁਸੀਂ ਨਾ ਆਹ ਚੀਜ਼ ਗਵਾ ਲਿਓ।
ਮੈਂ ਤੀਹ ਚੌਂਤੀ ਪੈਂਤੀ ਸਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਨਾਮ ਜਪੇ, ਪਰ ਉਹੀ ਨਾਮ ਜਪ ਕੇ ਮੈਂ ਆਪਣੀ ਕਿਰਤ ਕਮਾਈ ਨੂੰ ਕਦੇ ਵਧਾਇਆ ਫੁਲਾਇਆ ਨਹੀਂ, ਤੁਹਾਡੇ ਤੱਕ ਗੁਰੂ ਦੀ ਨਾਮ ਦੀ ਕਮਾਈ ਲੈ ਕੇ ਨਹੀਂ ਆਇਆ। ਤੁਸੀਂ ਤੁਸੀਂ ਉਹ ਨਾ ਤੁਸੀਂ ਆਪਣਾ ਮਨ ਕਦੇ ਬਣਾ ਲਿਓ। ਇਹ ਮਨ ਵਿੱਚ ਹਮੇਸ਼ਾ ਆਪਣੇ ਤਾਂਘ ਰੱਖਿਓ ਕਿ ਉਨਮਤ ਕਾਮ ਮਹਾਵਿਕ ਭੂਲੈ, ਪਾਪ ਪੁੰਨ ਨਾ ਪਛਾਨਿਆ। ਪਰਮਾਤਮਾ ਸਭ ਕੁਝ ਪਛਾਣਦਾ ਏ। ਆਪਾਂ ਆਖਦੇ ਹਾਂ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਗੱਲ ਸਪਸ਼ਟ ਹੈ, ਪਰ ਪਰਮਾਤਮਾ ਕਿਰਪਾ ਕਰੇ ਇਹਨਾਂ ਪੰਜਾਂ ਵੈਰੀਆਂ ਤੋਂ ਇੱਕ ਛਿਨ ਮਾਤਰ ਦੇ ਵਿੱਚ ਸਾਡੀ ਖਲਾਸੀ ਕਰ ਸਕਦਾ ਹੈ। ਕਿੱਡੀ ਵੱਡੀ ਹਜ਼ੂਰ ਨੇ ਉਦਾਹਰਣ ਦਿੱਤੀ ਹੈ ਕਿ ਹੇ ਕਾਮ ਵਿੱਚ ਮਸਤ ਹੋਏ ਪ੍ਰਬਲ ਮਾਇਆ ਦੇ ਵਿੱਚ ਭੁੱਲੇ ਹੋਏ ਇਨਸਾਨ, ਆਪਣੇ ਮੂਲ ਨੂੰ ਪਛਾਣ ਕੇ ਦੇਖ, ਤੈਨੂੰ ਇਹ ਸਮਝ ਨਹੀਂ ਕਿ ਪਾਪ ਕੀ ਹੈ ਤੇ ਪੁੰਨ ਕੀ ਹੈ, ਤੈਨੂੰ ਇੰਨੀ ਵੀ ਸਮਝ ਨਹੀਂ ਆ ਰਹੀ। ਭਗਤ ਬੀਣੀ ਜੀ ਆਖਦੇ ਨੇ ਕਿ ਉਨਮਤ ਕਾਮ ਮਹਾਮਿਖ ਭੂਲੈ, ਪਾਪ ਪੁੰਨ ਨਾ ਪਛਾਨਿਆ। ਕਹਿੰਦੇ ਤੈਨੂੰ ਭਾਈ ਮਾਇਆ ਦੇ ਵਿੱਚ ਇੰਨੇ ਖਚਤ ਹੋਏ ਇਨਸਾਨ, ਤੈਨੂੰ ਪਾਪ ਤੇ ਪੁੰਨ ਦੇ ਵਿੱਚ ਨਹੀਂ ਪਤਾ ਕਿ ਪਾਪ ਕੀ ਹੈ ਪੁੰਨ ਕੀ ਹੈ। ਪੁੰਨ ਇਹ ਹੈ ਕਿ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣਦੇ ਸਿਧਾਂਤ ਨੂੰ ਲਾਗੂ ਕਰ, ਇਹ ਪੁੰਨ ਹੈ ਸਭ ਤੋਂ ਵੱਡਾ। ਕਾਮ ਨੂੰ ਆਪਣੇ ਮਨ ਦੇ ਵਿੱਚ ਉਹ ਥਾਂ ਨਾ ਦੇ ਜਿਹਨੂੰ ਨਾਮ ਨੂੰ ਕਮਾਈ ਨੂੰ ਸਾਧ ਨੂੰ ਦੇਣੀ ਚਾਹੀਦੀ ਹੈ। ਉਲਟ ਹੋ ਕੇ ਗੁਰੂ ਦੇ ਨਾਮ ਨੂੰ ਸਿਧਾਂਤ ਨੂੰ ਤੂੰ ਆਪਣੇ ਮਨ ਵਿੱਚ ਲਾਗੂ ਕਰਨ ਦੇ ਵਿੱਚ ਖਚਤ ਹੋ ਰਿਹਾ ਏ। ਹਜ਼ੂਰ ਕਹਿੰਦੇ ਅਵਸਰ ਨਾ ਪਛਾਣਿਆ, ਇਹ ਮੌਕਾ ਨਹੀਂ ਪਛਾਣ ਰਿਹਾ ਕਿ ਤੈਨੂੰ ਪਰਮਾਤਮਾ ਨੇ ਕਿਹੋ ਜਿਹਾ ਦਿੱਤਾ ਹੋਇਆ ਹੈ। ਸੁਤ ਸੰਮਤ ਦੇਖ ਇਹੋ ਮਨ ਗਰਬਿਆ, ਰਾਮ ਹਿਰਦੈ ਤੇ ਖੋਇਆ। ਸੰਮਤ ਹੈ ਧਨ ਤੇ ਖੁਸ਼ਹਾਲੀ, ਧਨ ਖੁਸ਼ਹਾਲੀ ਗਰਭ ਅਹੰਕਾਰੀ ਹੋ ਗਿਆ, ਹੰਕਾਰੀ ਹੋ ਕੇ ਖੋਇਆ, ਭੁਲਾ ਬੈਠਾ ਏ। ਪੁੱਤਰਾਂ ਨੂੰ ਧਨ ਪਦਾਰਥਾਂ ਨੂੰ ਵੰਡਣ ਦੇ ਵਿੱਚ ਮਨ ਦੇ ਵਿੱਚ ਹੰਕਾਰ ਪੈਦਾ ਕਰੀ ਬੈਠਾ ਏ। ਕਹਿੰਦੇ ਮੇਰੇ ਜਾਣ ਤੋਂ ਬਾਅਦ ਮੇਰੇ ਧੀ ਪੁੱਤਰ ਬਹਿ ਕੇ ਖਾਣਗੇ, ਇੰਨਾ ਕੁ ਮੈਂ ਮਾਇਆ ਉਹਨਾਂ ਲਈ ਛੱਡ ਕੇ ਜਾਵਾਂਗਾ। ਪਰ ਹਜ਼ੂਰ ਕਹਿੰਦੇ ਵੇਖ ਤੇਰਾ ਮਨ ਵਿੱਚ ਹੰਕਾਰੀ ਹੋ ਕੇ ਪ੍ਰਭੂ ਨੂੰ ਹਿਰਦੇ ਵਿੱਚੋਂ ਭੁਲਾ ਕੇ ਇਹ ਨਿਰਾ ਹੰਕਾਰ ਦਾ ਬੂਟਾ ਪੈਦਾ ਹੋ ਗਿਆ ਤੇ ਇਸੇ ਹੀ ਹੰਕਾਰ ਦੇ ਵਿੱਚ ਤੇਰੇ ਧੀ ਪੁੱਤਰ ਲੜ ਲੜ ਕੇ ਮਰਨਗੇ। ਕਿੱਡੀ ਵੱਡੀ ਉਦਾਹਰਣ ਦਿੱਤੀ ਹੈ ਬੇਣੀ ਜੀ ਨੇ, ਭਗਤ ਬੇਣੀ ਜੀ ਨੇ, ਕਿ ਪ੍ਰਭੂ ਨੂੰ ਹਿਰਦੇ ਵਿੱਚੋਂ ਵਿਸਾਰ ਬੈਠਾ ਏ, ਇਹੀ ਤੇਰਾ ਸਭ ਤੋਂ ਵੱਡਾ ਹੰਕਾਰ ਤੇਰੇ ਧੀਆਂ ਪੁੱਤਰਾਂ ਦੇ ਬਿਖ ਦਾ ਜ਼ਹਿਰ ਦਾ ਕੰਮ ਕਰੇਗਾ। ਉਹ ਨਾਮ ਦੀ ਕਮਾਈ ਤੋਂ ਉਲਟ ਹੋ ਕੇ ਆਪਣੇ ਗੁਰੂ ਤੋਂ ਬੇਮੁਖ ਹੋਣ ਕੇ ਇਸੇ ਹੀ ਕਮਾਈ ਦੇ ਵਿੱਚ ਲੜ ਲੜ ਕੇ ਮਰਨਗੇ। ਅਗਲੀ ਪੰਕਤੀ ਵਿੱਚ ਹਜ਼ੂਰ ਆਖਦੇ ਨੇ, ਅਵਰ ਮਰਤ ਮਾਇਆ ਮਨ ਤੋਲੇ, ਤੋ ਭਾਗ ਮੁਖ ਜਨਮ ਵਿਗੋਇਆ। ਹੋਰਨਾਂ ਸੰਬੰਧੀ ਮਾਇਆ ਤੇਰਾ ਮਨ ਜਾਂਚ ਕਰਦਾ ਹੈ ਨਾ, ਹੋਰਨਾਂ ਪ੍ਰਤੀ ਕਿ ਮਾਇਆ ਕਿੰਨੀ ਕੁ ਹੈ, ਇਹਦੇ ਕੋਲ ਕਿੰਨਾ ਕੁ ਮਾਇਆ ਹੋ ਸਕਦਾ, ਕਿੰਨਾ ਕੁ ਇਹਦਾ ਸਥਾਨ ਹੈ, ਕਿੰਨੀ ਕੁ ਇਹਨੇ ਜ਼ਮੀਨ ਜਾਇਦਾਦ ਬਣਾ ਲਈ ਹੈ, ਕਿਤਨੀ ਕੁ ਮਾਇਆ ਮਿਲੇਗੀ। ਪਰ ਆਪਣਾ ਉੱਤਮ ਜੋ ਸ੍ਰੇਸ਼ਟ ਮਨੁੱਖ ਜਨਮ ਤੂੰ ਅਜ਼ਾਈ ਗਵਾ ਲਿਆ ਏ। ਕਿੱਡੀ ਵੱਡੀ ਉਦਾਹਰਣ ਦਿੱਤੀ ਹੈ ਕਿ ਅਵਰ ਮਰਤ ਮਾਇਆ ਮਨ ਤੋਲੇ, ਤੋਲ ਤੋਂ ਭਾਵ ਕਿ ਦੇਖਦਾ ਹੈ ਕਿ ਇਹਦੇ ਕੋਲ ਕਿੰਨੀ ਕੁ ਮਾਇਆ ਏ। ਹੁਣ ਦੇਖੋ, ਜੇਕਰ ਗੁਰੂ ਪਿਆਰੀ ਸਾਧ ਸੰਗਤ ਜੀ ਕੋਈ ਬੰਦਾ ਇਸ ਦੁਨੀਆ ਤੋਂ ਰੁਖਸਤ ਹੋਵੇ, ਉਹਦੇ ਧੀ ਪੁੱਤਰ ਉਹਦੇ ਜਿਉਂਦੇ ਜੀ ਉਹਦੀ ਸੇਵਾ ਤੇ ਕਦਰ ਨਾ ਕਰਨ, ਮਰੇ ਤੋਂ ਬਾਅਦ ਉਹਦੇ ਹੀ ਧਨ ਦੌਲਤ ਜੋ ਕਮਾਈ ਹੈ ਉਹਦੇ ਵਿੱਚ ਲੜ ਲੜ ਕੇ ਮਰ ਜਾਣ, ਇਹਦੇ ਵਿੱਚ ਕਿੱਡੀ ਕੁ ਵੱਡੀ ਨਾਇਨਸਾਫ਼ੀ ਹੈ। ਉਹ ਕਮਾਈ ਦੇ ਪਿੱਛੇ ਲੜ ਲੜ ਮਰ ਰਹੇ ਨੇ, ਉਹੀ ਕਮਾਈ ਨੂੰ ਜਿਹਨੇ ਕਮਾਇਆ ਏ ਉਹਦੀ ਤੁਸੀਂ ਅਜ਼ਾਈ ਕਬਰ ਕਦਰ ਗਵਾਈ ਹੈ।
ਪਰਮਾਤਮਾ ਦੀ ਕਿਰਪਾ ਦੇ ਨਾਲ ਅਵਰ ਮਰਤ ਮਾਇਆ, ਹੋਰਾਂ ਨੂੰ ਮਰਦਿਆਂ ਦੇਖ ਕੇ ਤੂੰ ਉਹਨਾਂ ਦੀ ਮਾਇਆ ਦੀ ਜਾਂਚ ਕਰਦਾ ਹੈ ਕਿ ਇਹਦੇ ਕੋਲ ਕਿੰਨੀ ਕੁ ਮਾਇਆ ਏ। ਤਾਂ ਹਜ਼ੂਰ ਕਹਿੰਦੇ ਭਾਈ ਮੁਖ ਜਨਮ ਬਗੋਇਆ, ਭਾਵ ਕਿ ਆਪਣਾ ਜਨਮ ਤੇ ਅਜ਼ਾਈ ਗਵਾ ਲਿਆ ਏ। ਚੌਥੇ ਬੰਦ ਦੀ ਸਮਾਪਤੀ ਹੋ ਰਹੀ ਹੈ ਤੇ ਇੱਕ ਬੰਦ ਇਸ ਪਾਵਨ ਸ਼ਬਦ ਦਾ ਬਾਕੀ ਹੈ। ਹਜ਼ੂਰ ਆਖਦੇ ਨੇ ਮੁੰਡਰ ਕੇਸ ਕੁਸਮ ਤੇ ਧੌਲੇ ਸਪਤ ਪਤਾਲ ਕੀ ਬਾਣੀ। ਤੇਰੇ ਕੇਸ ਚਿੱਟੇ ਕੌਲ ਦੇ ਫੁੱਲ ਤੋਂ ਵਧੀਕ ਹੋ ਗਏ ਨੇ। ਹੁਣ ਤਾਂ ਕੌਲ ਦਾ ਫੁੱਲ, ਕਮਲ ਦਾ ਫੁੱਲ ਚਿੱਕੜ ਦੇ ਵਿੱਚ ਖਿੜਦਾ ਹੈ ਨਾ। ਤੇ ਹਜ਼ੂਰ ਕਹਿੰਦੇ ਤੇਰੀ ਆਵਾਜ਼ ਢਾਡੀ ਮੱਧਮ ਹੋ ਗਈ ਹੈ, ਸੱਤਵੇਂ ਪਤਾਲ ਤੋਂ ਵੀ ਆਉਂਦੀ ਦੀ ਇਹਦੀ ਆਵਾਜ਼ ਤੇਰੀ ਗਈ ਬਾਤ। ਬੰਦਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਬੜੀ ਖਿੱਚ ਕੇ ਆਵਾਜ਼ ਮਾਰ ਦੇਵੇ, ਬੰਦੇ ਨੂੰ ਆਪਣੇ ਤੇ ਜੋਸ਼ ਹੁੰਦਾ ਹੈ ਕਿ ਮੇਰੇ ਵਿੱਚ ਗੜਕ ਹੈ। ਪਰ ਹਜ਼ੂਰ ਕਹਿੰਦੇ ਤੇਰੇ ਜਦੋਂ ਚਿੱਟੇ ਧੌਲੇ ਹੋ ਜਾਣ ਤੇ ਇਹਨਾਂ ਦੇ ਉੱਤੇ ਕੁਝ ਸਿੱਖਣਾ ਸ਼ੁਰੂ ਕਰ ਦੇ ਕਿ ਤੇਰੀ ਭਾਈ ਔਦ ਬੀਤਦੀ ਜਾ ਰਹੀ ਹੈ, ਹੁਣ ਤੇਰਾ ਉਹ ਹਾਲ ਹੋਣਾ ਏ ਜਦੋਂ ਤੇਰਾ ਵਾਹੀ ਖਾਤਾ ਖੁੱਲ੍ਹਣਾ, ਇੱਕ ਇੱਕ ਅਵਗੁਣ ਤੇਰੇ ਉੱਤੇ ਲੱਖਾਂ ਵਾਰ ਵਾਂਗੂ ਪਰ ਭਾਰੀ ਪੈਣਾ ਏ। ਆਪਾਂ ਦੇਖਦੇ ਹਾਂ ਨਾ ਇੱਕ ਵਾਰੀ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਕੋਲ ਕੁਝ ਨਾ ਹੋਵੇ, ਪੱਲੇ ਸਾਡੇ ਤੰਦਰੁਸਤੀ ਹੋਵੇ, ਤਾਂ ਵੀ ਸ਼ੁਕਰ ਸ਼ੁਕਰਗੁਜ਼ਾਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਕਰਿਆ ਕਰੋ ਕਿ ਸਤਿਗੁਰੂ ਜੀ ਘਰ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਦਾਤ ਇਹ ਦਿੱਤੀ ਹੈ ਕਿ ਤੰਦਰੁਸਤੀਆਂ ਦੇ ਨਾਲ, ਦਾਤ ਦੇ ਨਾਲ ਤੁਸੀਂ ਸਭਨਾਂ ਨੂੰ ਬਖਸ਼ਿਸ਼ ਕੀਤਾ ਹੈ। ਪਰਮਾਤਮਾ ਤੁਹਾਡਾ ਲੱਖ ਲੱਖ ਸ਼ੁਕਰਾਨਾ। ਇਹਦੇ ਹਜ਼ੂਰ ਨੇ ਅਗਲੀ ਪੰਕਤੀ ਵਿੱਚ ਅਰਥ ਕੀਤੇ ਨੇ, ਲੋਚਨ ਸੁਮਰੈ ਬੁੱਧ ਬਲ ਨਾਠੀ ਤਾਂ ਕਾਮ ਭਵ ਸਮਾਧਾਣੀ। ਇੱਕ ਇੱਕ ਉਦਾਹਰਣ ਦੇ ਨਾਲ ਇੱਕ ਇੱਕ ਪੰਕਤੀ ਦੇ ਹਜ਼ੂਰ ਨੇ ਅਰਥ ਦਿੱਤੇ ਨੇ। ਤੇਰੀਆਂ ਅੱਖਾਂ ਸਿਮ ਰਹੀਆਂ ਹਨ, ਤੇਰੀਆਂ ਚਤੁਰਾਈ ਵਾਲੀ ਬੁੱਧ ਕਮਜ਼ੋਰ ਹੋ ਰਹੀ ਹੈ, ਜਿਹਦੇ ਨੂੰ ਤੂੰ ਹਰੇਕ ਨੂੰ ਧੋਖਾ ਦੇਣ ਦੇ ਵਿੱਚ ਮਸ਼ਰੂਫ ਸੀ। ਤੇਰੀਆਂ ਅੱਖਾਂ ਦੀ ਰੋਸ਼ਨੀ ਮੱਧਮ ਪੈ ਰਹੀ ਹੈ, ਤੂੰ ਦੇਖਣ ਤੋਂ ਅਸਮਰੱਥ ਹੋ ਰਿਹਾ ਹੈ ਦੇਖਣ ਤੋਂ ਤੂੰ, ਪਰ ਤੇਰੀ ਤੇਰੀ ਆਵਾਜ਼ ਦੇ ਵਿੱਚੋਂ ਗੜਕ ਵੀ ਨਹੀਂ ਰਹੀ ਤੇ ਤੇਰੀ ਬੁੱਧ ਜੋ ਤੂੰ ਬੜੀ ਸੋਚਦਾ ਸੀ ਉਹ ਵੀ ਮੱਧਮ ਪੈ ਰਹੀ ਹੈ। ਹਜ਼ੂਰ ਕਹਿੰਦੇ ਹੁਣ ਇਹਦੇ ਵਿੱਚ ਸਿਆਣਪ ਵਾਲੀ ਕਿਹੜੀ ਗੱਲ ਕੀਤੀ ਹੈ, ਉਹ ਗੌਰ ਦੇ ਨਾਲ ਦੇਖ। ਤੇਰੀ ਕਾਮ ਦੀ ਮਧਾਣੀ ਦੇ ਅੰਦਰ ਤੇ ਪੈ ਰਹੀ ਭਾਵ ਅਜੇ ਵੀ ਕਾਮ ਦੀਆਂ ਵਾਸ਼ਨਾਵਾਂ ਜੋਰਾਂ ਤੇ ਨੇ, ਇਹ ਖਟਿਆ ਏ ਤੈਂ। ਹਜ਼ੂਰ ਕਹਿੰਦੇ ਕੀ ਖਟਿਆ ਏ? ਤੇਰੇ ਕਾਮ ਦੀ ਮਧਾਣੀ ਦੇ ਵਿੱਚ ਹਜੇ ਵੀ ਗੁਰੂ ਸਾਹਿਬ ਕਹਿੰਦੇ ਵਾਸ਼ਨਾਵਾਂ ਪੂਰੀਆਂ ਜੋਰਾਂ ਤੇ ਨੇ, ਹਜੇ ਤੇ ਹਜ਼ੂਰ ਕਹਿੰਦੇ ਕੀ ਗਵਾਇਆ ਏ, ਕੀ ਖਟਿਆ, ਤੂੰ ਆਪ ਦੇਖ। ਲੋਚਨ ਸਮਰੈ ਬੁੱਧ ਬਲ ਨਾਠੀ ਤਾਂ ਕਾਮ ਪਵ ਸਮਾਧਾਣੀ। ਹਜ਼ੂਰ ਕਹਿੰਦੇ ਸਭ ਕੁਝ ਤਾਂ ਅਜਾਈਂ ਗਵਾਈ ਬੈਠਾ ਏ, ਇਹ ਕਰ ਕਰ ਸੋ ਇਹ ਕਰ ਪਾਏ, ਹੁਣ ਕਿਤੋਂ ਭਲੇ ਦੀ ਆਸ ਰੱਖਦਾ ਏ। ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਚੌਥੇ ਬੰਦ ਦੀ ਸਮਾਪਤੀ ਹੋਈ ਹੈ ਜੀ। ਪੰਜਵੇਂ ਬੰਦ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਾਂਝੀ ਕਰਾਂਗੇ। ਸਤਿਗੁਰੂ ਦੀ ਕਿਰਪਾ ਦੇ ਸਦਕਾ ਭਗਤ ਰਵਿਦਾਸ ਮਹਾਰਾਜ ਦਾ ਇੱਕ ਸ਼ਬਦ ਬਾਕੀ ਹੈ, ਸ੍ਰੀ ਰਾਗ ਦੀ ਇਸ ਰਾਗ ਦੀ ਪਾਵਨ ਸਮਾਪਤੀ ਹੋ ਜਾਣੀ ਹੈ, ਮਾਝ ਰਾਗ ਦੀ ਆਰੰਭਤਾ ਹੋਵੇਗੀ। ਬੜੀਆਂ ਉਦਾਹਰਣਾਂ ਦੇ ਤਹਿਤ ਭਗਤ ਬੇਣੀ ਜੀ ਨੇ ਸਾਨੂੰ ਸਮਝਾਇਆ ਹੈ ਕਿ ਤੁਹਾਡੇ ਜ਼ਿੰਦਗੀ ਦਾ ਮਨੋਰਥ ਕੀ ਹੈ, ਸਤਿਗੁਰਾਂ ਦੇ ਪਾਵਨ ਨਾਮ ਨੂੰ ਕਮਾਈ ਨੂੰ ਕਿਵੇਂ ਪਾਇਆ ਜਾ ਸਕਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਜੋ ਪਾਵਨ ਗੁਰਮਤਿ ਵਿਚਾਰ ਸਤਿਗੁਰੂ ਜੀ ਨੇ ਆਪ ਅੰਗ ਸੰਗ ਸਹਾਈ ਹੋ ਕੇ ਕਰਵਾਈ ਹੈ, ਤੁਹਾਡੇ ਹਿਰਦਿਆਂ ਦੇ ਵਿੱਚ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਵਸਾਵਣ ਦਾ ਯਤਨ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਦੁਬਾਰਾ ਫਿਰ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।